ਬੁੱਢਾ ਦਰਿਆ ਨਾ ਇੱਕ ਮਾਡਲ ਹੈ ਆਪਣੀ ਪੰਜਾਬੀਆਂ ਦੀ ਲਾਪਰਵਾਹੀ ਦਾ, ਵੀ ਅਸੀਂ ਵਾਤਾਵਰਣ ਨਾਲ ਕਿੰਨਾ ਪਿਆਰ ਕਰਦੇ। ਇਹ ਸੈਂਟਰ 'ਚ ਹੈ ਪੰਜਾਬ ਦੇ, ਸਭ ਤੋਂ ਜ਼ਿਆਦਾ ਡੈਂਸਲੀ ਪੋਪੂਲੇਟਡ ਸ਼ਹਿਰ ਦੇ ਵਿੱਚ ਹੈ, ਸਭ ਤੋਂ ਜ਼ਿਆਦਾ ਇੰਡਸਟਰੀਅਲ ਸ਼ਹਿਰ ਦੇ ਵਿੱਚ ਹੈ। ਆਪਣੀ ਜਿਹੜੀ ਚੇਤਨਤਾ, ਜਿਹੜੇ ਲੋਕ ਇਸ ਨੂੰ ਕਰ ਰਹੇ ਆ ਖਰਾਬ, ਉਹ ਅੱਜ ਨਹੀਂ ਸੋਚ ਰਹੇ ਇਹ ਸਲੋ ਮਰਡਰ ਹੈ। ਜਿਹੜਾ ਵੀ ਬੁੱਢੇ ਦਰਿਆ ਦੇ ਕਿਨਾਰੇ ਤੇ ਕੋਈ ਸਬਜ਼ੀ ਹੁੰਦੀ ਹੈ, ਜਿਹੜੀ ਜਿਵੇਂ ਮੂਲੀਆਂ ਹੋ ਗਈਆਂ, ਜਿਨ੍ਹਾਂ 'ਚ ਖੁੱਲ੍ਹਾ ਪਾਣੀ ਖਿੱਚਿਆ ਜਾਂਦਾ, ਉਹਦੇ 'ਚ ਵੀ ਹੈਵੀ ਮੈਟਲ ਚੱਲ ਜਾਂਦੇ ਆ। PAU ਦੀ ਸਟੱਡੀ ਹੈ ਇਹ। ਤੁਸੀਂ ਇਹਨੂੰ ਮਾਲਵੇ ਤੱਕ ਨਹੀਂ, ਇਹ ਮਾਰ ਕਰਦਾ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ, ਜਿਹੜੀ ਆਪਣੀ ਇੰਦਰਾ ਗਾਂਧੀ ਕਨਾਲ ਹੈ, 2 ਕਰੋੜ ਬੰਦਿਆਂ ਨੂੰ, ਇਹ 2 ਕਰੋੜ ਬੰਦਿਆਂ ਨੂੰ ਇਫੈਕਟ ਕਰਦਾ। ਪਤਾ ਨਹੀਂ ਲੋਕ ਚੁੱਪ ਚਪੀਤੇ ਕਿਉਂ ਆ। ਅੱਜ ਸਰਕਾਰ ਕਹਿੰਦੀ ਹੈ ਤੁਹਾਡਾ ਕੈਂਸਰ ਦਾ ਆਹ ਇਲਾਜ ਮੁਫਤ ਹੈ, ਤੁਹਾਡਾ ਸੀਟੀ ਸਕੈਨ ਮੁਫਤ ਹੈ। ਕਿਉਂ ਸਰਕਾਰ ਉਪਰਾਲਾ ਨਹੀਂ ਕਰਦੀ ਵੀ ਇਹ ਕੈਂਸਰ ਹੋਵੇ ਇਹਨਾਂ ਲੋਕਾਂ ਨੂੰ?
ਜਿਹੜੀਆਂ ਫੈਕਟਰੀਆਂ ਸਤਲੁਜ ਦੇ ਪਾਣੀ ਨੂੰ ਗੰਧਲਾ ਕਰ ਰਹੀਆਂ ਨੇ, ਕੀ ਲੱਗਦਾ ਕਿ ਉਹਨਾਂ ਫੈਕਟਰੀਆਂ ਦੇ ਉੱਪਰ ਜਿਹੜੀਆਂ ਪੰਜਾਬ ਦੀਆਂ ਰਾਜਸੀ ਧਿਰਾਂ ਕਾਬਜ਼ ਰਹੀਆਂ ਨੇ, ਉਹ ਆਬਜੈਕਸ਼ਨ ਕਿਉਂ ਨਹੀਂ ਲਾ ਸਕੀਆਂ ਅਜੇ ਤੱਕ?
ਉਹ ਇਸ ਤਰ੍ਹਾਂ ਹੈ ਕਿ ਉਹ ਉਹਨਾਂ ਦੇ ਵਿੱਚ ਇੱਛਾ ਸ਼ਕਤੀ ਦੀ ਕਮੀ ਹੈ, ਕਿਉਂਕਿ ਉਹਨਾਂ ਕੋਲ ਕਾਣੇ ਆ। ਉਹ ਸੋਚਦੇ ਆ ਵੀ ਇੰਡਸਟਰੀ, ਅਸੀਂ ਇੰਡਸਟਰੀ ਹੋਰ ਲਿਆਉਣਾ ਚਾਹੁੰਦੇ ਆ। ਇੱਕ ਕੁਛ ਨੇ ਤਾਂ ਪੈਸੇ ਲਏ ਹੁੰਦੇ ਤਾਂ ਕਾਣੇ ਹੋ ਗਏ। ਕੁਛ ਕਹਿੰਦੇ ਅਸੀਂ ਇੰਡਸਟਰੀ ਭਜਾਈਏ ਨਾ, ਵੀ ਇਹਨਾਂ ਨੂੰ ਜੇ ਸਖਤੀ ਕਰਾਂਗੇ ਇਹ ਭੱਜ ਜਾਣਗੇ। ਦੇਖੋ ਮੇਰੀ ਗੱਲ ਸੁਣੋ, ਅੱਜ ਦਾ ਭਜਾਇਆ ਚੰਗਾ ਕੱਲ੍ਹ ਦਾ ਕੈਂਸਰ ਵੰਡਣ ਨਾਲੋਂ।
ਪੰਜਾਬ ਵਰਗੀ ਮਹਾਨ ਧਰਤੀ ਦੇ ਉੱਪਰ ਕੈਂਸਰ ਦੇ ਮਰੀਜ਼ਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਤਾਂ ਦੂਜੇ ਪਾਸੇ ਸਰਕਾਰ ਵੱਡਾ ਦਾਅਵਾ ਕਰਦੀ ਹੈ ਕਿ ਅਸੀਂ ਲਗਾਤਾਰ ਵੱਡੇ ਵੱਡੇ ਕੈਂਸਰ ਦੇ ਹਸਪੀਟਲ ਖੋਲ੍ਹ ਰਹੇ ਹਾਂ। ਕੀ ਲੱਗਦਾ ਕਿ ਫਿਰ ਸਰਕਾਰ ਨੂੰ ਇਸ ਸਮੇਂ ਦੇ ਉੱਪਰ ਕਿਸ ਤਰ੍ਹਾਂ ਦਾ ਕਦਮ ਚੱਕਣ ਦੀ ਜ਼ਰੂਰਤ ਜਾਪਦੀ ਆ?
ਇਹ ਮੈਨੂੰ ਹਾਸੋਹੀਣੀ ਗੱਲ ਲੱਗਦੀ, ਕੈਂਸਰ ਦੇ ਹਸਪੀਟਲ ਖੋਲ੍ਹਣ ਨਾਲੋਂ ਜਿਹੜੇ ਕੈਂਸਰ ਦੇ ਸੋਮੇ ਆ ਉਹਨਾਂ ਨੂੰ ਬੰਦ ਕਰੀਏ, ਉਹਨਾਂ ਨੂੰ ਖਤਮ ਕਰੀਏ, ਉਪਰਾਲੇ ਕਰੀਏ, ਦਿਖੇ ਤਾਂ ਸਹੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਬੁੱਢਾ ਦਰਿਆ ਨਾਲੇ ਦਾ ਸਮੇਂ-ਸਮੇਂ ਤੇ ਜ਼ਿਕਰ ਚੱਲਦਾ ਕਿ ਬੁੱਢਾ ਦਰਿਆ ਅਸਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਜਾਨਲੇਵਾ ਏ ਔਰ ਜਿਹੜਾ ਇੱਕ ਨਿਰਮਲ ਪਾਣੀ ਮੰਨਿਆ ਜਾਂਦਾ ਏ, ਉਹਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਜ਼ਹਿਰ ਘੁਲ ਕੇ ਮਾਲਵੇ ਦੇ ਬਹੁਤ ਸਾਰੇ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਵੀ ਨਜ਼ਰ ਆਉਂਦਾ ਏ। ਇਸੇ ਦੇ ਉੱਪਰ ਲੰਬੇ ਸਮੇਂ ਤੋਂ ਬੁੱਢਾ ਨਾਲਾ ਪ੍ਰੋਜੈਕਟ ਦੇ ਉੱਪਰ ਕੰਮ ਕਰਦੇ ਕਰਨਲ ਜਸਜੀਤ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਸਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਥੇਬੰਦੀਆਂ ਦੇ ਵੱਲੋਂ ਵੱਡੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਅਲਰਟ ਕੀਤਾ ਜਾ ਰਿਹਾ ਹੈ ਤੇ ਇਹਦੇ ਉੱਪਰ ਵੱਡੀ ਕਾਰਵਾਈ ਜਥੇਬੰਦੀਆਂ ਦੇ ਵੱਲੋਂ ਵੀ ਕੀਤੀ ਜਾਵੇਗੀ। ਇਹਦੇ ਤੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਕਿ ਧਿਆਨ ਜ਼ਰੂਰ ਇਸ ਖਾਸ ਮਸਲੇ ਦੇ ਉੱਪਰ ਦੇਵੇ। ਤਾਂ ਤਮਾਮ ਸਾਰੇ ਚੀਜ਼ਾਂ ਨੂੰ ਲੈ ਕੇ ਜਾਣਨ ਦਾ ਯਤਨ ਕਰਾਂਗੇ। ਕਰਨਲ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ ਜਿਹੜਾ ਬੁੱਢਾ ਦਰਿਆ ਦਾ ਜ਼ਿਕਰ ਸਮੇਂ-ਸਮੇਂ ਤੇ ਛਿੜਦਾ ਏ, ਤਾਂ ਇਹ ਜਿਹੜੀ ਵੱਡੀ ਚੁਣੌਤੀ ਸਮਾਜ ਦੇ ਮੱਦੇਨਜ਼ਰ ਕਿਵੇਂ ਜਾਪਦੀ ਹੈ ਜੀ ਤੁਹਾਨੂੰ?
ਬੁੱਢਾ ਦਰਿਆ ਨਾ ਇੱਕ ਮਾਡਲ ਹੈ ਆਪਣੀ ਪੰਜਾਬੀਆਂ ਦੀ ਲਾਪਰਵਾਹੀ ਦਾ, ਵੀ ਅਸੀਂ ਵਾਤਾਵਰਣ ਨਾਲ ਕਿੰਨਾ ਪਿਆਰ ਕਰਦੇ ਹਾਂ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੀਆਂ ਗੱਲਾਂ ਕਰਨ ਜਿਹੜੇ ਸਾਡਾ ਸਮਾਜ ਹੈ, ਸਿੱਖ ਸਮਾਜ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਗੱਲ ਕੀਤੀ ਕਿ ਪਵਨ ਗੁਰੂ ਪਾਣੀ ਪਿਤਾ, ਆਪਾਂ ਕਿੰਨਾ ਕੁ ਰਿਸਪੈਕਟ ਕਰ ਰਹੇ ਹੋ। ਬੁੱਢਾ ਦਰਿਆ ਤੁਹਾਨੂੰ ਦਰਸਾਉਂਦਾ ਜਿਹੜਾ ਬੁੱਢਾ ਨਾਲਾ ਬਣ ਗਿਆ। ਆਪਾਂ ਇਹ ਸੈਂਟਰ 'ਚ ਹੈ ਪੰਜਾਬ ਦੇ, ਸਭ ਤੋਂ ਜ਼ਿਆਦਾ ਡੈਂਸਲੀ ਪੋਪੂਲੇਟਡ ਸ਼ਹਿਰ ਦੇ ਵਿੱਚ ਹੈ, ਸਭ ਤੋਂ ਜ਼ਿਆਦਾ ਇੰਡਸਟਰੀਅਲ ਸ਼ਹਿਰ ਦੇ ਵਿੱਚ ਹੈ। ਆਪਣੀ ਜਿਹੜੀ ਚੇਤਨਤਾ ਹੈ, ਜਿਹੜੇ ਲੋਕ ਇਸ ਨੂੰ ਕਰ ਰਹੇ ਆ ਖਰਾਬ, ਉਹ ਅੱਜ ਨਹੀਂ ਸੋਚ ਰਹੇ ਵੀ ਇਹ ਸਲੋ ਮਰਡਰ ਹੈ। ਜੇ ਅੱਜ ਆਪਾਂ ਕਿਸੇ ਦੇ ਚਾਕੂ ਮਾਰ ਦਈਏ ਨਾ, 302 ਲੱਗ ਜਾਂਦੀ ਹੈ। ਜੇ ਇਹ ਜਿਹੜਾ ਕੈਮੀਕਲ ਪਾਣਾ, ਉਹਨੇ ਜਾ ਕੇ ਕੈਂਸਰ ਕਰਨਾ ਕਿਸੇ ਨੂੰ, ਉਹਦੀ ਸਲੋ ਡੈਥ ਹੋਣੀ ਹੈ, 12 ਸਾਲਾਂ ਬਾਅਦ ਮੌਤ ਹੋਣੀ ਹੈ, 8 ਸਾਲਾਂ ਬਾਅਦ ਹੋਣੀ ਹੈ। ਤਾਂ ਪਹਿਲਾਂ ਤੁਸੀਂ ਸੋਚਦੇ ਸੀ ਵੀ ਕਿਤੇ ਕਿਤੇ ਦੂਰ ਕੈਂਸਰ ਸੁਣੀਦਾ ਸੀ, ਹੁਣ ਘਰਾਂ 'ਚ ਆ ਗਿਆ। ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਵੀ ਆਪਣੀ ਦੂਸ਼ਿਤ ਹਵਾ, ਦੂਸ਼ਿਤ ਪਾਣੀ ਤੇ ਜਿਹੜੀ ਜ਼ਮੀਨ ਹੈ ਉਹਦੇ 'ਚ ਕਾਰਸੋਜੀਨਿਕ ਪਦਾਰਥ ਕੈਮੀਕਲ ਆ ਗਏ।
ਬੁੱਢਾ ਦਰਿਆ ਦੇ ਨਾਲੇ ਵਿਚਲਾ ਜਿਹੜਾ ਕੈਮੀਕਲ ਘੁਲ ਕੇ ਪਾਣੀ ਦੇ ਵਿੱਚ ਮਾਲਵੇ ਦੇ ਬਹੁਤ ਸਾਰੇ ਪਿੰਡਾਂ ਨੂੰ ਅਫੈਕਟਡ ਕਰਦਾ। ਇਕੱਲੇ ਮਾਲਵੇ ਦੇ ਪਿੰਡ ਹੀ ਅਫੈਕਟਡ ਹੁੰਦੇ ਆ ਜਾਂ ਜਿਹੜੇ ਲੁਧਿਆਣੇ ਸ਼ਹਿਰ ਦੇ ਨੇੜਲੇ ਪਾਸੇ ਵਾਲੇ ਲੋਕ ਆ ਜਾਂ ਜਿਹੜੀਆਂ ਹੋਰ ਧਿਰਾਂ ਨੂੰ ਮੰਨਿਆ ਜਾਵੇ, ਉਹ ਵੀ ਅਫੈਕਟਡ ਨੇ ਇਸ ਕੈਮੀਕਲ ਤੋਂ?
ਜਿਹੜਾ ਵੀ ਬੁੱਢੇ ਦਰਿਆ ਦੇ ਕਿਨਾਰੇ ਤੇ ਕੋਈ ਸਬਜ਼ੀ ਹੁੰਦੀ ਹੈ ਜਿਹੜੀ ਜਿਵੇਂ ਮੂਲੀਆਂ ਹੋ ਗਈਆਂ, ਜਿਨ੍ਹਾਂ 'ਚ ਖੁੱਲ੍ਹਾ ਪਾਣੀ ਖਿੱਚਿਆ ਜਾਂਦਾ, ਉਹਦੇ 'ਚ ਵੀ ਹੈਵੀ ਮੈਟਲ ਚੱਲ ਜਾਂਦੇ ਆ। PAU ਦੀ ਸਟੱਡੀ ਹੈ ਇਹ। ਤੁਸੀਂ ਇਹਨੂੰ ਮਾਲਵੇ ਤੱਕ ਨਹੀਂ, ਇਹ ਮਾਰ ਕਰਦਾ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ, ਜਿਹੜੀ ਆਪਣੀ ਇੰਦਰਾ ਗਾਂਧੀ ਕਨਾਲ ਹੈ, 2 ਕਰੋੜ ਬੰਦਿਆਂ ਨੂੰ, ਇਹ 2 ਕਰੋੜ ਬੰਦਿਆਂ ਨੂੰ ਇਫੈਕਟ ਕਰਦਾ। ਪਤਾ ਨਹੀਂ ਲੋਕ ਚੁੱਪ ਚਪੀਤੇ ਕਿਉਂ ਆ। ਮੈਂ ਤਾਂ ਹੈਰਾਨ ਆ ਵੀ ਆਪਾਂ ਕਿਸ ਦਿਨ ਦੀ ਵੇਟ ਕਰ ਰਹੇ ਆ। ਅੱਜ ਸਰਕਾਰ ਕਹਿੰਦੀ ਆ ਤੁਹਾਡਾ ਕੈਂਸਰ ਦਾ ਆਹ ਇਲਾਜ ਮੁਫਤ ਹੈ, ਤੁਹਾਡਾ ਸੀਟੀ ਸਕੈਨ ਮੁਫਤ ਹੈ। ਕਿਉਂ ਸਰਕਾਰ ਉਪਰਾਲਾ ਨਹੀਂ ਕਰਦੀ ਵੀ ਇਹ ਕੈਂਸਰ ਹੋਵੇ ਨਾ ਲੋਕਾਂ ਨੂੰ? ਆਪਾਂ ਧਰਤੀ ਨੂੰ ਧਰਤੀ ਵਾਂਗੂ ਰੱਖੇ। ਜੇ ਆਪਣੇ ਬਜ਼ੁਰਗਾਂ ਨੇ ਸਾਂਭਿਆ ਸੀ ਪਾਣੀ ਤਾਂ ਅੱਜ ਆਪਾਂ ਪਾਣੀ ਪੀਂਦੇ ਆ। ਲੇਕਿਨ ਪਹਿਲਾਂ ਆਪਣੀਆਂ ਨਹਿਰਾਂ ਦੇ ਕਿਨਾਰੇ ਲੱਗੇ ਹੁੰਦੇ ਸੀ ਨਾ ਪੰਪ, ਠੰਡਾ ਪਾਣੀ, ਲੋਕ ਉੱਥੇ ਕਹਿੰਦੇ ਵੀ ਇੱਥੇ ਪਾਣੀ ਵੀ ਚੱਲੀਏ, ਨਿਰਮਲ ਪਾਣੀ ਹੋਊਗਾ। ਪਾਣੀ ਦੂਸ਼ਿਤ ਹੋ ਗਿਆ। ਆਪਾਂ ਪਾਣੀ ਦੀ ਪਰਵਾਹ ਨਹੀਂ ਕੀਤੀ। ਆਪਾਂ ਹਰ ਇੱਕ ਚੀਜ਼ ਪਾਣੀ ਉਸ ਨੂੰ ਧੋਣ ਲੱਗ ਗਏ। ਨਹਿਰ ਨੂੰ ਇੱਕ ਐਕਟ ਸੀ 70A, ਅੰਗਰੇਜ਼ਾਂ ਨੇ ਬਣਾਇਆ ਵੀ ਇਹਦੇ ਵਿੱਚ ਤੁਸੀਂ ਕੋਈ ਚੀਜ਼ ਪਾ ਨਹੀਂ ਸਕਦੇ। ਅੱਜ ਕੋਈ ਤੁਹਾਨੂੰ ਦਿਖਦਾ ਵੀ ਇਹ ਐਕਟ ਲੱਗਿਆ ਹੋਇਆ ਜਾਂ ਉਹਦੀ ਕੋਈ ਨਿਗਰਾਨੀ ਹੋ ਰਹੀ ਹੈ? 13 ਕਰੋੜ 34 ਲੱਖ ਦੀ ਫੈਂਸ ਲਾਈ ਹੈ ਬੁੱਢੇ ਦਰਿਆ ਦੇ ਉੱਤੇ ਵੀ ਇਹਦੇ ਕੂੜਾ ਨਾ ਸਿੱਟੀਏ। 13 ਕਰੋੜ 34 ਲੱਖ ਉਹ ਵਿੱਚੋਂ ਟੁੱਟੀ ਹੋਈ ਆ, ਕੂੜੇ ਦੇ ਉੱਤੇ ਰੱਖਤੀ। ਉਹਦੇ ਨਾਲ ਜਦੋਂ ਤਾਈਂ ਆਪਾਂ ਲਾਲ ਬੱਤੀ ਵਾਲਾ ਜਿਹੜਾ ਕੰਮ ਹੈ ਵੀ ਸਿਪਾਹੀ ਦੇ ਨਾਲ ਮੋਟਰਸਾਈਕਲ ਵੀ ਹੁੰਦਾ, ਜੇ ਬੰਦਾ ਟੱਪ ਕੇ ਗਿਆ ਤਾਂ ਫੜ ਲੈਣਾ ਜਾਂ ਚਲਾਨ ਕਰਾਂਗੇ। ਇਸ ਤਰ੍ਹਾਂ ਹੀ ਜਿਹੜਾ ਫੈਂਸਾਂ ਲਾਉਣ ਦਾ ਮਤਲਬ ਨਹੀਂ ਹੈ ਚੱਲਣਾ। ਪੰਜਾਬ ਨੂੰ ਇੱਕ ਵਾਟਰ ਐਮਰਜੈਂਸੀ ਡਿਕਲੇਅਰ ਕਰਨ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਇੱਕ ਇਕੋ ਟਾਸਕ ਫੋਰਸ ਕਰਨ ਦੀ ਸ਼ੁਰੂ ਕਰਨ ਦੀ ਜ਼ਰੂਰਤ ਹੈ, ਜਿਹੜੇ ਲੋਕ ਲੋਕਾਂ ਨੂੰ ਪਾਣੀ ਵੇਸਟੇਜ ਤੋਂ, ਪਾਣੀ ਗੰਦ ਪਾਉਣ ਤੋਂ ਰੋਕਣ। ਇਹ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਾਈਂਗ ਇੰਡਸਟਰੀ ਦਾ ਹਿੱਸਾ ਹੈ, ਉਹ 200-250 ਹੈ।
ਉਹਨਾਂ ਦਾ ਬਦਨਾਮ ਉਹ ਜ਼ਿਆਦਾ ਨੇ ਕਿਉਂਕਿ ਰੰਗ ਪਾਉਂਦੇ ਆ, ਉਹ ਰੰਗ ਆ ਜਾਂਦਾ। ਇੱਕ ਇੰਡਸਟਰੀ ਛੁਪੀ ਛੁਪਾਈ ਹੈ ਜਿਹੜੀ ਇਲੈਕਟ੍ਰੋਪਲੇਟਿੰਗ ਆ, ਅੱਧਾ ਪਾਣੀ ਉਹ ਵਿੱਚ ਸਲਫਿਊਰਿਕ ਐਸਿਡ ਦਾ ਪਾਉਂਦੀ ਹੈ। ਇੱਕ ਇੰਡਸਟਰੀ ਹੈ ਸ਼ੀਟ ਮੈਟਲ ਇੰਡਸਟਰੀ, ਉਹ ਹਾਈਡਰੋਕਲੋਰਿਕ ਐਸਿਡ ਪਾਉਂਦੀ ਹੈ, ਜਿਹਦਾ ਕਿ ਅਜੇ ਟਰੀਟਮੈਂਟ ਪਲਾਂਟ ਹੀ ਹੈ ਨਹੀਂ ਲੁਧਿਆਣੇ 'ਚ। ਉਹ 2 ਲੱਖ ਲੀਟਰ ਯੁਕਤ ਪਾਣੀ ਹਾਈਡਰੋਕਲੋਰਿਕ ਵਾਲਾ ਇਹਦੇ ਵਿੱਚ ਪਾਇਆ ਜਾ ਰਿਹਾ। ਤੁਹਾਨੂੰ ਪਤਾ ਹੋਣਾ ਕਿ ਬੁੱਢੇ ਦਰਿਆ ਦੇ ਵਿੱਚੋਂ ਜਿਹੜਾ ਪਾਣੀ ਹੈ, ਜੇ ਸੀਵਰੇਜ ਜਾ ਰਿਹਾ, ਕਿਉਂਕਿ ਸਾਡੇ ਕੋਲੇ ਅਸੀਂ ਗਰੀਬ ਮੁਲਕ ਹਾਂ, ਸਾਡੀ ਪਾਪੂਲੇਸ਼ਨ ਜ਼ਿਆਦਾ, ਚੰਡੀਗੜ੍ਹ ਵਾਂਗੂ ਉੱਥੇ ਸਟਰੋਮ ਵਾਟਰ ਪਾਣੀ ਦਾ ਅੱਡ ਨਹੀਂ ਹੈ। ਜਿਹੜੇ ਜਿਹੜੇ ਵੱਡੇ ਹੁਣ ਆਪਣੇ ਮੰਤਰੀ ਜੀ ਬਣੇ ਆ ਰਵਨੀਤ ਸਿੰਘ ਬਿੱਟੂ, ਇਹਨੂੰ ਚਾਹੀਦਾ ਵੀ ਲੁਧਿਆਣੇ ਲਈ ਸਟੋਮ ਵਾਟਰ ਅਲੱਗ ਕਰਾ ਦਿਓ। ਜਿਹੜਾ ਬਾਰਿਸ਼ ਦਾ ਪਾਣੀ ਸਭ ਤੋਂ ਉੱਤਮ ਪਾਣੀ, ਸਭ ਤੋਂ ਸਾਫ਼ ਪਾਣੀ, ਉਹਨੂੰ ਆਪਾਂ ਸੀਵਰੇਜ ਸਭ ਤੋਂ ਗੰਦੇ ਪਾਣੀ 'ਚ ਪਾ ਕੇ ਐਸਟੀਪੀ 'ਚ ਭੇਜਦੇ ਆ ਸਾਫ਼ ਹੋਣ ਲਈ। ਦੇਖੋ ਕਿਆ ਸਿਸਟਮ ਹੈ, ਸਮਝਦੇ ਹੋ ਗੱਲ ਨੂੰ? ਤੇ ਇਹਨੂੰ ਡਾਇਰੈਕਟ ਪਾਣੀ ਨੂੰ ਲੈ ਕੇ ਸਤਲੁਜ ਪਾਓ ਨਾ, ਸਿੱਧਾ ਨਿਰਮਲ ਪਾਣੀ ਜਿਹੜਾ ਬਾਰਿਸ਼ ਦਾ ਪਾਣੀ ਹੈ, ਰਸਤੇ 'ਚ ਉਹਨੂੰ ਹਾਰਵੈਸਟ ਕਰੋ, ਉਸ ਤੋਂ ਪਹਿਲਾਂ ਉਹਨੂੰ ਸਟੋਰ ਕਰੋ। ਹਰ ਘਰ ਨੂੰ ਕਹੋ ਵੀ ਤੂੰ ਭਾਈ ਆਪਣਾ 10 ਦਿਨਾਂ ਦਾ ਪਾਣੀ ਆਪਣੇ ਡਿੱਕੀ ਬਣਾਉਣੀ ਹੈ, ਜਿਵੇਂ ਤੂੰ ਗੈਰੇਜ ਬਣਾਉਣਾ ਐਵੇਂ ਡਿੱਕੀ ਬਣਾ। ਜਿਹੜਾ ਬਾਰਿਸ਼ ਦਾ ਪਾਣੀ ਉੱਤਮ ਪਾਣੀ, ਸਭ ਤੋਂ ਪਾਣੀ ਆਪਣੀ ਛੱਤ ਤੋਂ ਹੀ ਲੈਣਾ। ਰੇਨ ਵਾਟਰ ਹਾਰਵੈਸਟਿੰਗ ਕੋਈ ਸ਼ੌਕ ਨਹੀਂ ਹੈ, ਰੇਨ ਵਾਟਰ ਹਾਰਵੈਸਟਿੰਗ ਆਪਣੀ ਮਜਬੂਰੀ ਹੈ ਇਸ ਵੇਲੇ। ਜੇ ਆਪਾਂ ਇਹ ਸੋਚੀਏ ਵੀ ਕਿਸੇ ਬੰਦੇ ਨੂੰ ਕਹੀਏ ਵੀ ਤੂੰ ਸਾਡਾ ਕੰਮ ਕਰ, ਪਹਿਲਾਂ ਆਪਾਂ ਆਪਣਾ ਕੰਮ ਕਰਨਾ। ਜਿੰਨੇ ਦਰਖਤ ਲਾਉਂਗੇ, ਇਹਦਾ ਗ੍ਰੀਨ ਵਾਟਰ ਉੱਡਦਾ ਆ ਪੱਤੇ ਤੋਂ ਜਦੋਂ ਪਾਣੀ ਉੱਡਦਾ, ਇਹਨੂੰ ਗ੍ਰੀਨ ਵਾਟਰ ਕਹਿੰਦੇ ਆ। ਗ੍ਰੀਨ ਵਾਟਰ ਕੀ ਕਰਦਾ? 65% ਬਾਰਿਸ਼ ਜੇ 100% ਹੁੰਦੀ ਹੈ, 65% ਬਾਰਿਸ਼ ਆ ਪੱਤਿਆਂ ਦੇ ਪਾਣੀ ਤੋਂ ਹੁੰਦੀ ਹੈ। 35% ਬਾਕੀ ਆਪਾਂ ਸੋਚਦੇ ਹਾਂ ਸਮੁੰਦਰ ਤੋਂ, ਲੇਕ ਤੋਂ ਉੱਡ ਗਿਆ ਪਾਣੀ, ਨਦੀਆਂ ਤੋਂ ਉੱਡ ਗਿਆ, ਉਹ ਬਲੂ ਵਾਟਰ ਹੈ। ਇਹ ਆਪਾਂ ਗ੍ਰੀਨਰੀ ਵਧਾਈਏ, ਹਰ ਛੱਤ ਦੇ ਉੱਤੇ 5 ਬਾਏ 5 ਫੁੱਟ ਦਾ ਤੇ 5 ਫੁੱਟ ਡੂੰਘਾ ਛੋਟਾ ਡਰਮ ਜਾਂ ਵੱਡਾ ਗਮਲਾ ਰੱਖ ਕੇ ਇੱਕ ਬੂਟਾ ਜ਼ਰੂਰ ਲੱਗਣਾ ਚਾਹੀਦਾ।
ਜਿਹੜੀਆਂ ਫੈਕਟਰੀਆਂ ਸਤਲੁਜ ਦੇ ਪਾਣੀ ਨੂੰ ਗੰਧਲਾ ਕਰ ਰਹੀਆਂ ਨੇ, ਕੀ ਲੱਗਦਾ ਕਿ ਉਹਨਾਂ ਫੈਕਟਰੀਆਂ ਦੇ ਉੱਪਰ ਜਿਹੜੀਆਂ ਪੰਜਾਬ ਦੀਆਂ ਰਾਜਸੀ ਧਿਰਾਂ ਕਾਬਜ਼ ਰਹੀਆਂ ਨੇ, ਉਹ ਆਬਜੈਕਸ਼ਨ ਕਿਉਂ ਨਹੀਂ ਲਾ ਸਕੀਆਂ ਅਜੇ ਤੱਕ?
ਉਹ ਇਸ ਤਰ੍ਹਾਂ ਹੈ ਕਿ ਉਹ ਉਹਨਾਂ ਦੇ ਵਿੱਚ ਇੱਛਾ ਸ਼ਕਤੀ ਦੀ ਕਮੀ ਹੈ, ਕਿਉਂਕਿ ਉਹਨਾਂ ਕੋਲ ਕਾਣੇ ਆ। ਉਹ ਸੋਚਦੇ ਆ ਵੀ ਇੰਡਸਟਰੀ, ਅਸੀਂ ਇੰਡਸਟਰੀ ਹੋਰ ਲਿਆਉਣਾ ਚਾਹੁੰਦੇ ਆ। ਇੱਕ ਕੁਛ ਨੇ ਤਾਂ ਪੈਸੇ ਲਏ ਹੁੰਦੇ ਤਾਂ ਕਾਣੇ ਹੋ ਗਏ, ਕੁਛ ਕਹਿੰਦੇ ਅਸੀਂ ਇੰਡਸਟਰੀ ਭਜਾਈਏ ਨਾ, ਵੀ ਇਹਨਾਂ ਨੂੰ ਜੇ ਸਖਤੀ ਕਰਾਂਗੇ ਇਹ ਭੱਜ ਜਾਣਗੇ। ਦੇਖੋ ਮੇਰੀ ਗੱਲ ਸੁਣੋ, ਅੱਜ ਦਾ ਭਜਾਇਆ ਚੰਗਾ ਕੱਲ ਦਾ ਕੈਂਸਰ ਵੰਡਣ ਨਾਲੋਂ। ਜੇ ਕੈਂਸਰ ਵੰਡ ਰਿਹਾ ਉਹ ਬੰਦੇ ਨੂੰ ਵੀ ਚਾਹੀਦਾ, ਉਹਦਾ ਵੀ ਪੋਤਰਾ। ਜੇ ਤੁਸੀਂ ਜ਼ੀਰਾ ਫੈਕਟਰੀ ਚੋਂ 23 ਬੋਰਾਂ ਚੋਂ 16 ਜਿਹੜੇ ਬੋਰ ਆ ਉਹ ਅੰਦਰ ਪਾਉਣੇ ਫੜੇ ਗਏ ਪਾਣੀ ਨੂੰ, ਜਿਹੜਾ ਪਾਣੀ ਗੰਧਲਾ ਹੋ ਗਿਆ ਕੈਮੀਕਲ ਪਾਉਂਦੇ। ਤੁਹਾਡਾ ਕੀ ਮਤਲਬ ਹੈ ਜਿਹੜੇ 1960 ਦੇ ਸਾਡੇ ਕੋਲੇ ਲੁਧਿਆਣੇ 'ਚ ਇੰਡਸਟਰੀ ਹੈ, ਇਹਨੇ ਰਿਵਰਸ ਬੋਰਿੰਗ ਨਹੀਂ ਕੀਤੀ? ਇਹਨੇ ਪਾਈ? ਇਹਦੇ ਹਾਤਿਆਂ ਦੀ ਚੈਕਿੰਗ ਪੰਜਾਬ ਲੈਵਲ ਦੇ ਜਿਹੜੇ ਐਕਟਿਵਿਸਟ ਆ ਸਾਰੇ ਇਕੱਠੇ ਹੋ ਕੇ ਮਿਲਾਏ ਜਾਣ, ਸਰਕਾਰ ਬੁਲਾਵੇ ਵੀ ਇਹਨਾਂ ਦਾ ਇੱਕ ਇੱਕ ਦੀ ਇਨਸਪੈਕਸ਼ਨ ਹੋਊਗੀ। ਇੱਕ ਇਹਨਾਂ ਦਾ ਆਫੀਸ਼ੀਅਲ ਮੋਗਾ ਇੰਡਸਟਰੀ ਦਾ, ਇੱਕ ਪ੍ਰਾਈਵੇਟ ਆ ਜਿਹੜਾ ਸਿੱਧਾ ਹੀ ਪਾਇਆ ਹੋਇਆ ਸੀਵਰੇਜ ਗੱਲਬਾਤ ਕਰਕੇ।
ਪਾਣੀ ਜਿਹੜਾ ਕੈਮੀਕਲ ਆਡਿਟ ਕਿਉਂ ਨਹੀਂ ਹੋ ਸਕਦਾ? ਐਸੇ ਯੰਤਰ ਲੱਗ ਸਕਦੇ ਆ ਇਹਨਾਂ ਦੇ ਉੱਤੇ ਕਿ ਤੁਹਾਨੂੰ ਖਬਰ ਆਏਗੀ ਵੀ ਅੱਜ ਇਹਨੇ ਆਹ ਕੈਮੀਕਲ ਪਾਇਆ, ਅੱਜ ਇਹਨੇ ਆਹ ਪਾਇਆ।
ਅਪਰੂਵਡ ਗਾਈਡਲਾਈਨਸ ਬਣੀ ਹੋਈ ਹੈ ਕਿ ਵਸੋਂ ਵਾਲੀ ਜਗ੍ਹਾ ਤੇ ਕੋਈ ਕੈਮੀਕਲ ਫੈਕਟਰੀ ਨਹੀਂ ਲੱਗ ਸਕਦੀ।
ਇਹ ਮਿਕਸ ਲੈਂਡ ਯੂਜ਼ ਹੈ, ਜਿਵੇਂ ਹੁਣ ਪੁਰਾਣਾ ਉਹ 10 ਸਾਲ ਸਰਕਾਰ ਨੇ ਹੋਰ ਵਧਾਤਾ। ਸਾਨੂੰ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਬਾਹਰ ਲਿਜਾਈਏ, ਇਹਨਾਂ ਨੂੰ ਨਵੀਂ ਜਗ੍ਹਾ ਵਸਾਈਏ। ਦੇਖੋ, ਇੱਕ ਮੈਂ ਵਰਡ ਯੂਜ਼ ਕਰਦਾ, ਸਲਮਾਈਜੇਸ਼ਨ। ਸ਼ਹਿਰਾਂ ਦੀ ਸਲਮ ਬਣਾ ਰਹੇ ਹਾਂ ਆਪਾਂ, ਸਲਮਾਈਜੇਸ਼ਨ ਕਰ ਰਹੇ ਹਾਂ। ਕਿਉਂ ਨਹੀਂ ਆਪਾਂ ਨਵਾਂ ਸ਼ਹਿਰ ਦੂਰ ਬਣਾ ਕੇ 50% ਵਸੋਂ ਹੋਵੇ, 50% ਗ੍ਰੀਨਰੀ ਹੋਵੇ। ਇਹ ਜਿਹੜਾ ਗੰਦ ਆ, ਦੇਖੋ ਆਪਾਂ ਜਦੋਂ ਗੰਦ ਤੇ ਗੰਦ ਸਿੱਟਦੇ ਹਾਂ, ਉਹ ਗੰਦਾ ਹੋ ਜਾਂਦਾ ਹੋਰ। ਗਰੀਬ ਆਦਮੀ ਇੱਕ ਵਿਹੜੇ ਦੇ ਵਿੱਚ 80 ਬੰਦੇ ਰਹਿੰਦੇ ਹੋਣ, 3 ਲੈਟਰਿਨ ਬਾਥਰੂਮ ਹੋਣ, ਉਹ ਕੀ ਨਹਾਉਂਦੇ ਹੋਣੇ ਆ ਤੇ ਕਿਹੋ ਜਿਹੀ ਸਫਾਈ ਕਰਦੇ ਆ? ਤੁਸੀਂ ਆਪ ਇਮੈਜਿਨ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਆ। ਆਪਾਂ ਸਿਰਫ ਇੰਡਸਟਰੀਲਿਸਟ ਨੇ, ਕਿਉਂਕਿ ਇੱਥੋਂ ਦਾ ਜਿਹੜਾ ਪੰਜਾਬੀ ਹੈ ਉਹ ਆਕੜਦਾ, ਉਹ ਆਪਣੀ 8 ਘੰਟੇ ਦੀ ਤਨਖਾਹ ਮੰਗਦਾ। ਇਹ 24 12 ਘੰਟੇ ਆ, ਇਹ ਅੱਗੋਂ ਬੋਲਦੇ ਨਹੀਂ। ਇਹਨਾਂ ਦੇ ਠੇਕੇਦਾਰ ਜਿਹੜੇ ਕਿ ਫੋਰਮੈਨ ਅੱਗੇ ਪੈਸੇ ਬਣਾਈ ਜਾਂਦੇ ਆ ਬਿਹਾਰ ਤੋਂ ਲਿਆ ਕੇ। ਉਹ ਬੰਦਿਆਂ ਲਈ ਇਹੀ ਕੈਨੇਡਾ, ਜਿਵੇਂ ਆਪਣੇ ਲਈ ਅੱਗੇ ਕੈਨੇਡਾ, ਉਹਨਾਂ ਲਈ ਉਹਨਾਂ ਨੂੰ ਬਸਰੇ ਰੁਜ਼ਗਾਰ ਕਰਨ ਲਈ ਉਹ ਲਿਆਉਂਦੇ ਆ, ਉਹਨਾਂ ਦੀ ਐਕਸਪਲੋਇਟੇਸ਼ਨ ਹੁੰਦੀ ਹੈ। ਲੇਬਰ ਜਿਹੜੇ ਇੰਸਪੈਕਟਰ ਅੱਖਾਂ ਬੰਦ ਕਰਕੇ ਬੈਠੇ ਆ।
ਪੰਜਾਬ ਵਰਗੀ ਮਹਾਨ ਧਰਤੀ ਦੇ ਉੱਪਰ ਕੈਂਸਰ ਦੇ ਮਰੀਜ਼ਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਤਾਂ ਦੂਜੇ ਪਾਸੇ ਸਰਕਾਰ ਵੱਡਾ ਦਾਅਵਾ ਕਰਦੀ ਹੈ ਕਿ ਅਸੀਂ ਲਗਾਤਾਰ ਵੱਡੇ ਵੱਡੇ ਕੈਂਸਰ ਦੇ ਹਸਪੀਟਲ ਖੋਲ੍ਹ ਰਹੇ ਹਾਂ। ਕੀ ਲੱਗਦਾ ਕਿ ਫਿਰ ਸਰਕਾਰ ਨੂੰ ਇਸ ਸਮੇਂ ਦੇ ਉੱਪਰ ਕਿਸ ਤਰ੍ਹਾਂ ਦਾ ਕਦਮ ਚੱਕਣ ਦੀ ਜ਼ਰੂਰਤ ਜਾਪਦੀ ਆ?
ਇਹ ਮੈਨੂੰ ਹਾਸੋਹੀਣੀ ਗੱਲ ਲੱਗਦੀ, ਕੈਂਸਰ ਦੇ ਹਸਪੀਟਲ ਖੋਲ੍ਹਣ ਨਾਲੋਂ ਜਿਹੜੇ ਕੈਂਸਰ ਦੇ ਸੋਮੇ ਆ ਉਹਨਾਂ ਨੂੰ ਬੰਦ ਕਰੀਏ, ਉਹਨਾਂ ਨੂੰ ਖਤਮ ਕਰੀਏ, ਉਪਰਾਲੇ ਕਰੀਏ, ਦਿਖੇ ਤਾਂ ਸਹੀ। ਹੁਣ ਮੈਨੂੰ ਕਹਿੰਦੇ ਵੀ ਅਸੀਂ ਕਰਪਸ਼ਨ ਬੰਦ ਕਰਤੀ, 653 ਗ੍ਰਿਫਤਾਰੀਆਂ ਹੋਈਆਂ। ਆਪਾਂ ਤਾਂ ਕਹਿੰਦੇ ਸੀ ਵੀ ਜਦੋਂ ਅਸੀਂ ਆਪਣਾ ਆਮ ਪਾਰਟੀ ਕੰਪੇਨ ਕਰਦੀ ਸੀ ਵੀ ਸਾਰਾ ਜਿਹੜਾ ਤੰਤਰ ਹੈ ਕਰਪਟ ਹੈ। ਇਹਦਾ ਮਤਲਬ ਜਿਹੜਾ ਸਰਕਾਰੀ ਤੰਤਰ ਹੈ ਉਸ 'ਚੋਂ ਸਿਰਫ 653 ਬੰਦੇ ਫੜੇ ਆ ਛੋਟੇ ਲੈਵਲ ਦੇ। ਤੋ ਇਹ ਚਾਹੀਦਾ ਇਹਨਾਂ ਨੂੰ ਵੀ ਜਿਵੇਂ ਕੈਂਸਰ ਵਰਗੀ ਨਾਮੁਰਾਦ ਬਿਮਾਰੀ, ਉਹਦਾ ਇਲਾਜ ਜ਼ਰੂਰ ਕਰਾਓ, ਉਹਨਾਂ ਦਾ ਹਸਪੀਟਲ ਜ਼ਰੂਰ ਬਣਾਓ। ਪਰ ਆਪਾਂ
ਜਥੇਬੰਦੀਆਂ ਦੇ ਉੱਪਰ ਕਿਹਾ ਜਾਂਦਾ ਕਿ ਜਥੇਬੰਦੀਆਂ ਸਮੇਂ-ਸਮੇਂ ਤੇ ਇਸ ਮੁੱਦੇ ਨੂੰ ਕਿਤੇ ਨਾ ਕਿਤੇ ਚੁੱਕਦੀਆਂ ਤੇ ਜ਼ਰੂਰ ਨੇ, ਪਰ ਕੁਝ ਸਮੇਂ ਬਾਅਦ ਫਿਰ ਦੱਬਿਆ ਜਾਂਦਾ। ਕੀ ਲੱਗਦਾ ਕਿ ਇਹਦੇ ਕਾਰਨ ਕੀ ਰਹਿੰਦੇ ਆ?
ਨਹੀਂ, ਅਸੀਂ ਇੱਕ ਜਥੇਬੰਦੀ ਹੈ ਜਿਹੜੀ ਮੈਂ ਬੁੱਢਾ ਦਰਿਆ ਐਕਸ਼ਨ ਟਾਸਕ ਫੋਰਸ ਦਾ ਮੈਂਬਰ ਰਿਹਾ, ਐਕਸ਼ਨ PAC ਹੈ ਸਾਡੀ, ਜਿਹਨਾਂ ਨੇ ਮੱਤੇਵਾੜਾ ਕੈਂਸਲ ਕਰਾਇਆ। ਹੋਰ ਜਥੇਬੰਦੀਆਂ, ਅਸੀਂ ਸੌਣ ਵਾਲੇ ਨਹੀਂ ਆ, ਅਸੀਂ ਜਾਗਦੇ ਆ। ਤੇ ਅਸੀਂ ਇਹ ਲੜਾਈ, ਕਈ ਵਾਰੀ ਸਾਨੂੰ ਵਨ ਮੈਨ ਆਰਮੀ ਵੀ ਕਹਿੰਦੇ ਹੁੰਦੇ ਵੀ ਹਰ ਇੱਕ ਜਗ੍ਹਾ ਜਾ ਕੇ ਤੁਸੀਂ ਸਰਕਾਰ ਦੇ ਲਿਖਦੇ ਵੀ ਆ, ਬੋਲਦੇ ਵੀ ਆ, ਟੀਵੀ ਤੇ ਵੀ ਕਹਿੰਦੇ ਆ ਵੀ ਆਹ ਗੱਲ ਹੋਣੀ ਚਾਹੀਦੀ ਹੈ। ਮੈਂ 25 ਬੰਦੇ ਹੁੰਦੇ ਆ ਅਸੀਂ 25 ਲੱਖ ਦੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਲਈ। ਤੁਸੀਂ ਇਮੈਜਿਨ ਕਰੋ, ਹੋ ਸਕਦਾ ਉਹ ਆਪਣੇ ਕਾਰੋਬਾਰਾਂ 'ਚ ਬਿਜ਼ੀ ਹੋਣ, ਉਹ ਆਪਣੇ ਕੰਮਾਂ 'ਚ, ਪਰ ਆਪਾਂ ਨੂੰ ਸਰਕਾਰ ਨੂੰ ਇੱਕ ਚੇਤਨਤਾ ਕਰਨੀ ਚਾਹੀਦੀ ਵੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਇੱਕ ਸਵੱਛ, ਜਿਹਨੂੰ ਕਹੀਏ ਆਪਾਂ ਕਲੈਨਲੀਨੈਸ ਦਾ ਸਬਜੈਕਟ, ਸਫਾਈ ਦਾ ਸਬਜੈਕਟ ਬਣਾ ਦੇਣ।
ਇਹ ਤਾਂ ਇਹਨਾਂ ਦੇ ਹੱਥ 'ਚ ਹੈ, ਮਾਨ ਸਾਹਿਬ ਦੇ। ਪਹਿਲੇ 4 ਸਾਲ ਉਹ ਆਪਣੀ ਪਰਸਨਲ ਹਾਈਜੀਨ, ਕੋਲਗੇਟ ਵਾਲਾ ਨਾ ਦੱਸੇ ਵੀ ਦੰਦ ਕਿਵੇਂ ਸਾਫ਼ ਕਰਨੇ ਆ, ਉਹਨੂੰ ਪ੍ਰੈਕਟੀਕਲ ਕਰਾਇਆ ਜਾਵੇ। ਤੇ ਜਿਵੇਂ ਜਾਪਾਨ 'ਚ ਬੱਚੇ 15 ਮਿੰਟ ਆਪਣਾ ਬਾਥਰੂਮ ਸਾਫ਼ ਕਰਦੇ ਆ, ਆਪਾਂ ਇੱਕ ਵਿਅਕਤੀ ਵਰਗ ਲੱਭਿਆ ਹੋਇਆ ਵੀ ਉਹ ਸਾਫ਼ ਕਰੂਗਾ ਤਾਂ ਅਸੀਂ ਜਾਵਾਂਗੇ ਬਾਥਰੂਮ। ਬੱਚਿਆਂ ਨੂੰ ਡਿਗਨਿਟੀ ਆਫ ਲੇਬਰ ਹੈ ਨਾ, ਆਪਾਂ ਬਾਹਰ ਵੀ ਜਾ ਕੇ ਟਾਇਲਟ ਸਾਫ਼ ਕਰਦੇ, ਹੀਥਰੋ ਏਅਰਪੋਰਟ ਤੇ ਆਪਣੀਆਂ ਪੰਜਾਬਣਾਂ ਲੱਗੀਆਂ ਸਾਫ਼ ਕਰਦੇ ਆ ਸਾਰੇ, ਉਹ ਜੱਟ ਵੀ ਆ ਤੇ ਉਹ ਨੀਵੀਆਂ ਜਾਤਾਂ ਦੇ ਵੀ ਆ, ਜਿਹਨੂੰ ਆਪਾਂ ਸ਼ਡਿਊਲ ਕਾਸਟ ਕਹਿੰਦੇ ਆ।
ਪਿਛਲੇ ਦਿਨਾਂ ਦੇ ਵਿੱਚ ਵੱਡੇ ਸਮਾਜ ਸੇਵੀ ਇਕੱਠੇ ਹੋਏ ਨੇ, ਲੱਖਾ ਸਿਧਾਣਾ, ਅਮਿਤੋਜ ਮਾਨ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜਾ ਸਮਾਜ ਦੇ ਭਲੇ ਦੇ ਹਿੱਤ ਕਿਤੇ ਨਾ ਕਿਤੇ ਕਾਰਜ ਕਰਦੇ। ਕੀ ਲੱਗਦਾ ਕਿ ਇਹਨਾਂ ਤਮਾਮ ਸਾਰੇ ਸਮਾਜ ਸੇਵੀਆਂ ਦੇ ਇਕੱਠੇ ਹੋਣ ਤੋਂ ਬਾਅਦ ਕੋਈ ਵੱਡਾ ਐਕਸ਼ਨ ਚੁੱਕਿਆ ਜਾ ਸਕਦਾ ਜਿਹਦੇ ਨਾਲ ਗਵਰਨਮੈਂਟ ਪ੍ਰੈਸ਼ਰਾਈਜ਼ ਹੋ ਸਕੇ?
ਨਹੀਂ, ਗਵਰਨਮੈਂਟ ਨੂੰ ਉਹਨਾਂ ਨੇ ਕਿਹਾ ਵੀ ਅਸੀਂ 15 ਮਾਰਚ, 15 ਅਗਸਤ ਨੂੰ ਇੱਕ ਮਾਰਚ ਕਰਾਂਗੇ ਵੀ ਅਸੀਂ ਪੰਜਾਬ ਦੀ ਪ੍ਰਦੂਸ਼ਣ ਤੋਂ ਆਜ਼ਾਦੀ ਦਿਵਾਉਣੀ ਹੈ। ਆਜ਼ਾਦੀ ਦਿਵਸ ਤਾਂ ਆਇਆ, ਪਰ ਸਾਡਾ ਪੰਜਾਬ ਤਾਂ ਪ੍ਰਦੂਸ਼ਿਤ ਹੈ। ਲੁਧਿਆਣੇ ਦਾ AQI ਸਭ ਤੋਂ ਬੈਡ ਹੈ, ਅੰਮ੍ਰਿਤਸਰ ਦਾ AQI ਸਮਝਦੇ ਏਅਰ ਕੁਆਲਿਟੀ ਇੰਡੈਕਸ ਵੀ ਬਹੁਤ ਜ਼ਿਆਦਾ, ਜਿਹਦੇ ਨਾਲ ਪਲਾਸਟਿਕ ਨਾਲ, ਆਪਣੇ ਮਾਈਕਰੋ ਪਲਾਸਟਿਕ ਨਾਲ ਸਾਡੇ ਦਿਲਾਂ ਦੇ ਵਿੱਚ ਤੇ ਡਾਇਬਟੀਜ਼ ਤੇ ਹੋਰ ਬ੍ਰੇਨ ਨੂੰ ਕੈਂਸਰ ਜਾ ਰਹੇ ਹੈ ਮਾਈਕਰੋ ਪਲਾਸਟਿਕ ਕਰਕੇ। ਧਰਤੀ 'ਚੋਂ ਸਾਨੂੰ ਦੂਸ਼ਿਤ ਆਪਣਾ ਖਾਣ ਪਦਾਰਥ ਮਿਲ ਰਹੇ ਆ, ਸਬਜ਼ੀਆਂ ਮਿਲ ਰਹੀਆਂ, ਅਨਾਜ ਮਿਲ ਰਿਹਾ। ਆਪਾਂ ਕਿਹੜੇ ਵੱਲ ਨੂੰ ਜਾ ਰਹੇ ਹਾਂ? ਉਹਨਾਂ ਨੇ ਕਿਹਾ ਵੀ ਅਸੀਂ ਇਹ ਮਾਰਚ ਕੱਢਾਂਗੇ, ਫਿਰ ਸਰਕਾਰ ਨੂੰ ਅਸੀਂ, ਸਰਕਾਰ ਸਾਨੂੰ ਬੁਲਾਵੇ, ਸਾਡੀ ਗੱਲ ਸੁਣੇ ਵੀ ਇਹ ਬੁੱਢੇ ਦਰਿਆ ਦਾ ਇਲਾਜ ਕੀ ਕਰਨਾ, ਕਦੋਂ ਇੰਡਸਟਰੀ ਵਾਲੇ ਕੈਮੀਕਲ ਪਾਣਾ ਬੰਦ ਕਰਨਗੇ, ਕਿਵੇਂ ਬੰਦ ਕਰਨਗੇ, ਇਹਨਾਂ ਦੇ ਅੰਦਰ ਕਿਵੇਂ ਯੰਤਰ ਲੱਗਣਗੇ, ਜ਼ੀਰੋ ਲਿਕੁਇਡ ਡਿਸਚਾਰਜ ਹੁੰਦਾ ਵੀ ਪਾਣੀ ਅਸੀਂ ਬਾਹਰ ਕੋਈ ਨਹੀਂ ਕੱਢਣਾ। ਇਹ ਥੋੜ੍ਹਾ ਜਿਹਾ ਮਹਿੰਗਾ ਹੋਏਗਾ, ਪਰ ਦੇਖੋ ਜਦੋਂ ਕਰੋੜਾਂ ਰੁਪਏ ਕਮਾਉਂਦੇ, ਸਭ ਤੋਂ ਜ਼ਿਆਦਾ ਮਰਸੀਡੀਜ਼ ਕਿਹੜੇ ਸ਼ਹਿਰ 'ਚ ਹੈ? ਲੁਧਿਆਣੇ 'ਚ। ਜੇ ਅਮੀਰ ਆਦਮੀ ਹੋ ਸਕਦੇ ਆ, ਉਹ ਆਪਣੀ ਅਮੀਰਤ ਦਾ ਆਧਾਰ 2 ਕਰੋੜ ਬੰਦਿਆਂ ਦੇ ਕੈਂਸਰ ਨਾ ਬਣਾਉਣ। ਗੱਲ ਸਮਝੋ, ਡੂੰਘੀ ਗੱਲ ਕਹੀ ਹੈ, ਹੈ ਨਾ?
ਬਿਲਕੁਲ।
ਮੈਂ ਆਪਣਾ ਅਮੀਰ ਹੋਣਾ ਵੀ ਮੈਂ ਪ੍ਰਦੂਸ਼ਣ ਆਪਣਾ ਸਾਂਭਣਾ ਨਹੀਂ ਟੈਕਨੀਕਲ ਤਰੀਕੇ ਨਾਲ। ਕਰਪਸ਼ਨ ਬੋਰਡ ਹੈ, ਪੋਲਿਊਸ਼ਨ ਕਰਪਸ਼ਨ ਬੋਰਡ, ਉਹਨੂੰ ਪੈਸੇ ਦੇ ਦਿੰਦੇ, ਉਹ ਅੱਖਾਂ ਮੀਟ ਲੈਂਦਾ। ਉਹਨਾਂ ਕੋਲ ਬੰਦੇ ਵੀ ਘੱਟ ਹੈ, ਉਹ ਕਹਿੰਦਾ ਜੀ ਸਾਡੇ ਕੋਲ ਤਾਂ ਸਾਰੀ ਚੈਕਿੰਗ ਨਹੀਂ ਹੋਈ। ਠੀਕ ਹੈ, ਤੋ ਇਹ ਜਿਹੜਾ ਬੜੀ ਵੱਡੀ ਗੱਲ ਹੈ। ਤੇ ਅਸੀਂ 15 ਸਤੰਬਰ ਨੂੰ ਉਹਨਾਂ ਨੇ ਵਾਰਨਿੰਗ ਦਿੱਤੀ ਹੈ ਵੀ ਅਸੀਂ ਬੁੱਢੇ ਦਰਿਆ ਦੇ ਉੱਤੇ ਆ ਕੇ ਟਰਾਲੀਆਂ ਨਾਲ ਇਹਨੂੰ ਪੂਰ ਦੇਣਾ, ਇਹਨੂੰ ਜਾਣ ਨਹੀਂ ਦੇਣਾ। ਅਸੀਂ ਬੁੱਢੇ ਦਰਿਆ ਦਾ ਜਿਹੜਾ ਦੂਸ਼ਿਤ ਪਾਣੀ ਹੈ, ਨਾ ਤਾਂ ਸਤਲੁਜ ਜਾਣ ਦੇਣਾ, ਨਾ ਅਸੀਂ ਹਰੀਕੇ ਜਾਣ ਦੇਣਾ, ਨਾ ਅਸੀਂ ਰਾਜਸਥਾਨ ਦੇਣਾ। ਤੇ ਇਹ ਰਾਜਸਥਾਨ ਦੇ ਲੋਕਾਂ ਲਈ ਵੀ ਆਵਾਜ਼ ਹੈ ਵੀ ਤੁਸੀਂ ਆਪਣੀ ਆਵਾਜ਼ ਲਓ, ਤੁਸੀਂ ਕੈਂਸਰ ਕੋ ਰਿਸੀਵ ਕਰ ਰਹੇ ਹੋ ਲੁਧਿਆਣਾ ਤੋਂ ਜਿਹੜਾ ਬਣਾਇਆ ਹੋਇਆ। ਹਾਲਾਂਕਿ ਸਾਰੀ ਜਗ੍ਹਾ ਹੀ ਬਿਆਸ ਵੀ ਦੂਸ਼ਿਤ ਹੈ, ਉੱਤੇ ਵੀ ਲੁਧਿਆਣੇ ਨਾਲੋਂ ਜਿਹੜੀਆਂ ਇੰਡਸਟਰੀਆਂ ਦਾ ਜਿਹੜਾ ਪੈਂਦਾ ਪਾਣੀ ਉਹ ਦੂਸ਼ਿਤ ਹੈ। ਇਹ ਸਾਰੀਆਂ ਚੀਜ਼ਾਂ ਨੂੰ ਹੀ ਆਪਾਂ ਨੂੰ ਚੈੱਕ ਕਰਨ ਦੀ ਜ਼ਰੂਰਤ ਹੈ, ਆਪਾਂ ਨੂੰ ਪਾਣੀ ਵਹਾਅ ਚਲਾਉਣ ਦੀ ਜ਼ਰੂਰਤ ਹੈ। ਜਿਹੜੀ ਮਾਈਨਿੰਗ ਕਰਦੇ ਆ, ਮਾਈਨਿੰਗ ਦੇ ਵਿੱਚ ਇੱਕ ਸ਼ਰਤ ਹੈ ਵੀ ਪਾਣੀ ਦਾ ਵਹਾਅ ਚੱਲਦਾ ਰਹਿਣਾ ਚਾਹੀਦਾ। ਇਹ ਤਾਂ ਪਾਣੀ ਦਾ ਵਹਾਅ ਹੀ ਨਹੀਂ ਹੁੰਦਾ, ਅੱਗੋਂ ਪੱਟ ਲੈਂਦੇ ਆ, ਪਿੱਛੋਂ ਪੱਟ ਲੈਂਦੇ ਆ, ਪਾਣੀ ਚੱਲਣ ਹੀ ਨਹੀਂ ਦਿੰਦੇ। ਮੇਨ ਚੈਨਲ ਤਾਂ ਚੱਲਣੀ ਚਾਹੀਦੀ ਹੈ ਨਾ।
ਬਿਲਕੁਲ, ਖਾਲਸਾ ਪੰਥ ਦੀ ਸਾਜਨਾ ਵੇਲੇ ਵੀ ਗੁਰੂ ਸਾਹਿਬ ਦੇ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸੇ ਸਤਲੁਜ ਦੇ ਪਾਕ ਪਵਿੱਤਰ ਜਲ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਅੱਜ ਉਸੇ ਜਲ ਨੂੰ ਪਲੀਤ ਕਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਸਗੋਂ ਬੁੱਢਾ ਨਾਲਾ ਦੇ ਵਿੱਚ ਗੰਦਾ ਕੈਮੀਕਲ ਪਾ ਕੇ ਤਾਂ ਜਿਹੜੇ ਤਮਾਮ ਸਾਰੇ ਇਲਾਕਿਆਂ ਦੇ ਲੋਕ ਨੇ, ਜਿਹਦੇ ਵਿੱਚ ਪੰਜਾਬ ਦੇ ਸਮੇਤ ਰਾਜਸਥਾਨ ਦੇ ਵੀ ਵਸਿੰਦੇ ਨੇ, ਜਿਹੜੇ ਇਸ ਗੰਦਲੇ ਪਾਣੀ ਤੋਂ ਅਫੈਕਟਡ ਹੋ ਕੇ ਤਮਾਮ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨਜ਼ਰ ਆਉਂਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਤਮਾਮ ਸਾਰੇ ਸਮਾਜ ਸੇਵੀਆਂ ਦੇ ਵੱਡੇ ਐਲਾਨ ਤੋਂ ਬਾਅਦ ਮੌਜੂਦਾ ਸੱਤਾਧਾਰੀ ਧਿਰ ਦਾ ਇਸ ਚੀਜ਼ ਦੇ ਮੱਦੇਨਜ਼ਰ ਕਿਸ ਤਰੀਕੇ ਦਾ ਰੁਖ ਹੋ ਸਕਦਾ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।